ਮੁੰਡਾ ਕਦੋਂ ਦਾ ਰੋਈ ਜਾਂਦਾ, ਇੱਕ ਤਾਂ ਦਿਲ ਕਰਦਾ ਮੈਂ ਪੁੱਛ ਲਵਾਂ, ਕਿਤੇ ਗੁੱਸਾ ਹੀ ਨਾ ਕਰ ਜੇ। ਚਲ ਪੁੱਛ ਲੈਣੀ ਆ ਇੱਕ ਵਾਰੀ ਮੈਂ। ਪੁੱਤ, ਇੱਕ ਗੱਲ ਪੁੱਛਾਂ, ਗੁੱਸਾ ਤਾਂ ਕਰੀ ਨਾ। ਮੈਂ ਤੈਨੂੰ ਕਦੋਂ ਦੀ ਦੇਖਦੀ ਹਾਂ, ਤੂੰ ਰੋਈ ਜਾਨਾ, ਐਵੇਂ ਦੀ ਕੀ ਗੱਲ ਹੋ ਗਈ?
ਆਂਟੀ, ਬਹੁਤ ਲੰਬੀ ਸਟੋਰੀ ਹੈ।
ਤੂੰ ਛੋਟੀ ਕਰਕੇ ਦੱਸ ਪੁੱਤ, ਮੈਂ ਸੁਣਨਾ ਚਾਹੁੰਦੀ ਆ।
ਆਂਟੀ, ਆਹ ਹੋਟਲ ਦੇਖ ਰਹੇ ਹੋ ਨਾ?
ਹਾਂ।
ਇਹ ਹੋਟਲ ਕਦੇ ਮੇਰਾ ਹੋਇਆ ਕਰਦਾ ਸੀ, ਤੇ ਜਿਸ ਹੋਟਲ ਵਿੱਚ ਅੱਜ ਮੈਨੂੰ ਕੰਮ ਕਰਨਾ ਪੈ ਰਿਹਾ, ਇਹ ਹੋਟਲ ਦਾ ਕਦੇ ਮੈਂ ਮਾਲਕ ਹੋਇਆ ਕਰਦਾ ਸੀ। ਤੇ ਅੱਜ ਉਹੀ ਜਿਨ੍ਹਾਂ ਨੇ ਮੇਰੇ ਤੋਂ ਹੋਟਲ ਖਰੀਦਿਆ, ਉਹਨਾਂ ਦੇ ਹੇਠ 'ਚ ਮੈਂ ਕੰਮ ਕਰ ਰਿਹਾ ਤੇ ਮੇਰੇ ਤੋਂ ਨੌਕਰੀ ਕਰਾ ਰਹੇ ਨੇ, ਮੈਂ ਗਧਿਆਂ ਵਾਂਗ ਭਾਂਡੇ ਮਾਂਜ ਰਿਹਾ।
ਕੋਈ ਨਾ ਪੁੱਤ, ਕੁਝ ਨਹੀਂ ਹੁੰਦਾ ਹੈਗਾ, ਇਹ ਮਾੜਾ ਸਮਾਂ ਲੰਘ ਜਾਂਦਾ ਹੁੰਦਾ ਕਈ ਵਾਰੀ।
ਮੇਰੇ ਤੇ ਆਉਣਾ ਸੀ ਮਾੜਾ ਸਮਾਂ।
ਨਹੀਂ, ਫਿਰ ਤੂੰ ਆਪਣਿਆਂ ਨੂੰ ਨਾਲ ਲੈ ਕੇ ਚੱਲਦਾ, ਆਪਣਿਆਂ ਨੂੰ ਫੋਨ ਕਰਦਾ, ਤੇਰੀ ਹੈਲਪ ਕਰ ਦਿੰਦੇ ਉਹ।
ਜਦੋਂ ਹੋਟਲ ਖਰੀਦਿਆ ਸੀ ਨਾ, ਹੁਣ ਤਾਂ ਮਹੂਰਤ ਤੇ ਵੀ ਆਏ, ਬੜੇ ਚੰਗਾ ਲੱਗਿਆ। ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਹੋਟਲ ਵੇਚਤਾ, ਕੋਈ ਨਹੀਂ ਨਾਲ ਖੜਿਆ।
ਇਕੱਲਾ ਤੇਰੇ ਨਾਲ ਨਹੀਂ ਹੋਇਆ, ਇਹ ਤਾਂ ਘਰ ਘਰ ਦੀ ਕਹਾਣੀ ਆ। ਜਦੋਂ ਆਪਣੇ ਕੋਲ ਦੌਲਤ ਹੁੰਦੀ ਆ, ਬਗਾਨੇ ਵੀ ਆਪਣੇ ਹੁੰਦੇ ਨੇ, ਤੇ ਜਦੋਂ ਆਪਣੇ ਤੇ ਮਾੜਾ ਟਾਈਮ ਆਉਂਦਾ ਨਾ, ਸਭ ਤੋਂ ਪਹਿਲਾਂ ਸਾਥ ਆਪਣੇ ਹੀ ਛੱਡਦੇ ਨੇ।